ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਜਿੰਨਾ ਵੀ ਕਿਸਾਨ ਵੀਰਾਂ ਨੇ ਬਾਸਮਤੀ ਲਗਾਈ ਸੀ ਨਾ, ਬਾਸਮਤੀ ਦੀ ਕੋਈ ਮਰਜ਼ੀ ਕਿਸਮ ਲਗਾਈ ਆ, ਉਹਨਾਂ ਲਈ ਬਹੁਤ ਬਹੁਤ ਹੀ ਜ਼ਿਆਦਾ ਵੱਡੀ ਖੁਸ਼ਖਬਰੀ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਸਮਤੀ ਦੇ ਰੇਟ ਵੱਧ ਸਕਦੇ ਆ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ Basmati 1509 ਤੇ ਬਾਸਮਤੀ 1692 ਦਾ ਰੇਟ ਬਹੁਤ ਜ਼ਿਆਦਾ ਡਾਊਨ ਸੀ। ਐਂ ਲੱਗਦਾ ਸੀ ਯਾਰ ਇਸ ਵਾਰ ਤਾਂ ਨਾ ਬਾਸਮਤੀ ਲਾਉਣ ਵਾਲੇ ਮੰਨ ਜਾਏਗੀ, ਇਸ ਵਾਰ ਰੇਟ ਨਹੀਂ ਆਉਣਾ, ਪਰੰਤੂ ਹੁਣ ਤਾਂ ਕਮਾਲ ਹੀ ਹੋ ਗਈ। Basmati 1509 ਨੇ ਵੀ ਤੇਜ਼ੀ ਫੜ ਲਈ ਹੈ, ਇੱਕਦਮ ਤੇਜ਼ੀ ਆ ਚੁੱਕੀ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ। ਇੱਥੇ Basmati 1509 ਪੂਰੇ 3011 ਰੁਪਏ ਪ੍ਰਤੀ ਕੁਇੰਟਲ ਤੱਕ ਵਿਕੀ ਆ। ਅੱਗੇ ਗੱਲ ਕਰਾਂਗੇ ਕੋਟਕਪੂਰੇ ਦੀ। ਕੋਟਕਪੂਰਾ ਮੰਡੀ ਦੇ ਵਿੱਚ ਵੀ ਕੋਈ ਰੇਟ ਘੱਟ ਨਹੀਂ, 3040 ਰੁਪਏ ਪ੍ਰਤੀ ਕੁਇੰਟਲ ਤੱਕ ਰੇਟ ਹੋ ਚੁੱਕਿਆ। ਤਾਂ ਦੋਸਤੋ, ਸੰਗਰੂਰ ਦੇ ਵਿੱਚ ਤਾਂ 3000 ਪਲੱਸ ਰੇਟ ਹੋ ਚੁੱਕਿਆ, 3100, ਪੂਰਾ 3100 ਰੁਪਏ ਪ੍ਰਤੀ ਕੁਇੰਟਲ ਤੱਕ ਵਿਕੀ ਹੈ। ਜਾਣੀ ਕਿ ਪੰਜਾਬ ਦੇ ਵਿੱਚ Basmati 1509 3000 ਪਲੱਸ ਵਿਕ ਰਹੀ ਹੈ, 3000 ਨੂੰ ਟੱਪ ਗਈ, ਜਾਣੀ ਕਿ ਰੇਟ ਵੱਧ ਰਹੇ ਆ ਲਗਾਤਾਰ, ਦਿਨੋਂ ਦਿਨ ਇਸ ਵੈਰਾਈਟੀ ਦੇ ਵੀ ਰੇਟ ਅਪ ਹੋ ਰਹੇ ਆ, ਵੱਧ ਰਹੇ ਆ। ਅੱਗੇ ਗੱਲ ਕਰਦੇ ਆ ਤਰਨ ਤਾਰਨ ਦੀ। ਇੱਥੇ ਤਾਂ ਪੂਰਾ 3109 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਰਿਹਾ। ਜੰਡਿਆਲਾ ਗੁਰੂ ਦੇ ਵਿੱਚ ਪੂਰਾ 3000 ਰਿਹਾ, ਯਾਨੀ ਕਿ ਪੰਜਾਬ ਦੇ ਵਿੱਚ ਰੇਟ ਬਹੁਤ ਜ਼ਿਆਦਾ ਵਧੀਆ ਮਿਲ ਰਿਹਾ। ਅੱਗੇ ਗੱਲ ਕਰਦੇ ਆ ਟੋਹਾਣਾ ਦੀ, ਤਾਂ ਇੱਥੇ ਰੇਟ ਬਹੁਤ ਬਹੁਤ ਜ਼ਿਆਦਾ ਵਧੀਆ ਰਿਹਾ, 3165 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਵਿਕੀ ਆ। ਕੈਥਲ ਦੇ ਵਿੱਚ ਥੋੜਾ ਜਿਹਾ ਰੇਟ ਘਟਿਆ, ਤਾਂ ਇੱਥੇ 2945 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਰਿਹਾ। ਤੇ ਚੀਕਾ ਦੇ ਵਿੱਚ ਹੋਰ ਘਟ ਗਿਆ ਥੋੜਾ ਜਿਹਾ, ਇੱਥੇ 2850, ਜਾਣੀ ਕਿ 28 2850 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਰਿਹਾ। ਨਰੇਲਾ ਦੇ ਵਿੱਚ ਵੀ ਰੇਟ ਠੀਕ ਠਾਕ ਹੀ ਆ, 2900 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਵਿਕੀ ਆ। ਤੇ ਅੱਗੇ ਗੱਲ ਕਰਦੇ ਆ ਕਰਨਾਲ ਦੀ। ਰੇਟ ਇੱਥੇ ਵੀ ਡਾਊਨ ਹੀ ਚੱਲ ਰਿਹਾ, ਇੱਥੇ 2850, ਜਾਣੀ ਕਿ 2850 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਰਿਹਾ। ਦੋਸਤੋ, ਇੱਕ ਗੱਲ ਇੱਥੇ ਨੋਟ ਕਰਨੀ ਕਿ ਪੰਜਾਬ ਦੇ ਵਿੱਚ 3000 ਤੋਂ ਵੀ ਪਲੱਸ ਰੇਟ ਚੱਲ ਰਿਹਾ Basmati 1509 ਦਾ। ਸ਼ੁਰੂ ਸ਼ੁਰੂ ਦੇ ਵਿੱਚ ਰੇਟ ਬਹੁਤ ਘੱਟ ਸੀ, ਹੁਣ ਤਾਂ ਰੇਟ ਦਿਨੋਂ ਦਿਨ ਵੱਧਦੇ ਜਾ ਰਹੇ ਆ, 3165 ਰੁਪਏ ਤੱਕ ਵੀ ਬਾਸਮਤੀ ਦਾ ਰੇਟ ਹੋਇਆਗਾ। ਅੱਗੇ ਗੱਲ ਕਰਦੇ ਆ ਤਰੋਰੀ ਦੀ। ਇੱਥੇ ਵੀ ਰੇਟ ਚੰਗਾ ਗਿਆ, ਪੂਰਾ ਵੱਧ ਨਾ ਘੱਟ 3000 ਰੁਪਏ ਪ੍ਰਤੀ ਕੁਇੰਟਲ ਤੱਕ Basmati 1509 ਦਾ ਰੇਟ ਇੱਥੇ ਵੀ ਰਿਹਾ ਹੈਗਾ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ Basmati 1509 ਦਾ ਰੇਟ ਸਾਰਿਆਂ ਨਾਲੋਂ ਜ਼ਿਆਦਾ ਮਿਲ ਰਿਹਾ। ਹਰਿਆਣੇ ਦੇ ਵਿੱਚ ਡਾਊਨ ਚੱਲ ਰਿਹਾ, ਘੱਟ ਮਿਲ ਰਿਹਾ। ਹਰਿਆਣੇ ਦੀਆਂ ਕਈ ਮੰਡੀਆਂ ਜਿਵੇਂ ਕਿ ਕਰਨਾਲ ਆ, ਇੱਥੇ ਤਾਂ 28 2850 ਰੁਪਈਆ ਸਿਰਾ ਰੇਟ ਇੰਨਾ ਕੁ ਚੱਲ ਰਿਹਾ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਤਾਂ 3100 ਰੁਪਏ ਨੂੰ ਵੀ ਟੱਚ ਕਰ ਗਈ Basmati 1509। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।